ਨਹੀਂ ਤੇ ਮੇਰੀ ਗੱਲ ਸੁਣ, ਮੈਨੂੰ ਵੀ ਪਤਾ ਵਾ ਵੀ ਠੰਡ ਕਿੰਨੀ ਪੈਣ ਡਈ ਆ। ਤੇ ਆਹ ਤੂੰ ਜਦੋਂ ਆਪਣੇ ਕੰਮ ਜੇ ਕਰਦੀ ਘਰ ਦੇ ਤੇ ਮੈਨੂੰ ਕਾਹਤੋਂ ਨਾਲ ਸੁਣਾਉਣੀ ਆ ਵੀ ਠੰਡ ਬੜੀ, ਠੰਡ ਬੜੀ? ਉਥੋਂ ਦੋ ਭਾਂਡੇ ਮਾਂਜ ਕੇ ਆਉਂਦੀ, ਹਾਏ ਠੰਡ ਬੜੀ, ਮਰ ਗਏ ਰੁੜ੍ਹ ਗਏ, ਪੋਚਾ ਲਾਉਣੀ ਆ, ਆਹ ਕੱਪੜੇ ਧੋਨੀ, ਨਾਲ ਹੀ ਮੇਰੇ ਦੁਆਲੇ ਦੁਆਲੇ ਠੰਡ ਬੜੀ, ਠੰਡ ਬੜੀ, ਮਰ ਗਈ, ਮਰ ਗਈ ਮੈਂ।
ਤੁਹਾਨੂੰ ਨਹੀਂ ਨਾ ਪਤਾ ਕਿੰਨੀ ਠੰਡ ਪੈਣ ਡਈ ਏ।
ਕਿਉਂ, ਮੈਨੂੰ ਕਿਉਂ ਨਹੀਂ ਪਤਾ? ਮੈਨੂੰ ਵੀ ਪਤਾ ਵਾ, ਤੈਨੂੰ ਬਹੁਤਾ ਨਹੀਂ ਪਤਾ। ਤੂੰ ਐਡੀ ਮੌਸਮ ਵਿਭਾਗ ਵਾਲੀ ਮੈਡਮ ਨਾ ਬਣ ਵੀ ਘਰੇ ਜਾਣਕਾਰੀ ਦਿੰਦੀ ਫਿਰਦੀ ਠੰਡ ਦੀ ਤੂੰ। ਪਤਾ ਮੈਨੂੰ ਵੀ। ਉਦਾਂ ਹੀ ਤੁਹਾਨੂੰ ਜਨਾਨੀਆਂ ਨੂੰ ਮੌਤ ਪਈ ਰਹਿੰਦੀ ਘਰ ਦੇ ਕੰਮ ਕਰਨੇ ਹੋਣ ਤੇ। ਉੱਥੇ ਜੋ ਪਾਰਲਰਾਂ ਜਾਂਦੀਆਂ ਨੇ ਉਦੋਂ ਨੀ ਠੰਡ ਲੱਗਦੀ? ਉੱਥੇ ਜਾ ਜਾ ਵੈਕਸਾਂ ਕਰਾਉਂਦੀਆਂ ਉਦੋਂ ਨੀ ਠੰਡ ਲੱਗਦੀ ਤੁਹਾਨੂੰ?
ਤੇ ਉਹ ਤੇ ਅੰਦਰ ਹੀ ਹੁੰਦਾ ਸਾਰਾ।
ਤੇ ਆਹ ਵੀ ਅੰਦਰ ਹੀ ਆ, ਆਹ ਅਸੀਂ ਪਹਾੜੀ ਤੇ ਟੈਂਟ ਲਾ ਕੇ ਬੈਠੇ ਆ, ਇੱਥੇ ਖੁੱਲੀਆਂ ਹਵਾਵਾਂ ਵਗਣ ਡੀਆਂ ਵਾ, ਇਹ ਵੀ ਅੰਦਰ ਹੀ ਆ। ਗੱਲਾਂ ਮਾਰਨ ਡਈ ਮੇਰੇ ਨਾਲ।
ਉੱਠ ਕੇ ਕੰਮ ਕਰੋ ਨਾ, ਪਤਾ ਲੱਗ ਜਾਊਗਾ ਕਿੰਨੀ ਕੁ ਠੰਡ ਆ, ਕਿੰਨੀ ਕੁ ਨਹੀਂ।
ਕਿਹੜੇ ਕੰਮ ਕਰੋ?
ਘਰ ਦੇ, ਹੋਰ ਕਾਹਦੇ?
ਮੈਂ ਕਰ ਦਿੰਨਾ ਕੰਮ ਘਰ ਦੇ ਕਰ ਦਿੰਨਾ, ਤੂੰ ਜਾ ਉੱਥੇ ਨਾ ਦੋ ਪੰਡਾਂ ਪੱਠਿਆਂ ਦੀਆਂ ਵੱਢ ਕੇ ਲਿਆ ਤੇ ਨਾਲੇ ਸਾਰਾ ਬਾਹਰ ਨਾ ਉੱਥੇ ਫਸਲਵਾੜੀ ਦਾ ਵੇਖ ਕੰਮ।
ਕਿਉਂ, ਮੈਂ ਕਿਉਂ ਕਰਾਂ?
ਨਾਲੇ ਕੁਤਰ ਕੇ ਪਾ ਉੱਥੇ ਡੰਗਰਾਂ ਨੂੰ, ਫੇਰ ਲੱਗੂ ਪਤਾ। ਤੇ ਮੈਂ ਕਾਹਤੋਂ ਕਰਾਂ? ਏਦਾਂ ਹੀ ਆ ਫਿਰ ਆਪਣੇ, ਸਾਡਾ ਨਹੀਂ ਕੰਮ ਤੁਹਾਨੂੰ ਦਿਖਦਾ। ਆਪ ਤੁਸੀਂ ਇੱਥੇ ਬੰਦੇ ਦੇ ਲਾਗੇ ਐਵੇਂ ਜਾਨ ਖਾਈ ਜਾਣੀ ਵੀ ਮਰ ਗਈਆਂ, ਰੁੜ੍ਹ ਗਈਆਂ ਅਸੀਂ। ਹੁਣੇ ਇੱਥੇ ਕੋਈ ਵਿਆਹ ਆ ਜੇ ਤੇ ਵੇਖੀਂ ਕਿੱਦਾਂ ਬਾਜ਼ਾਰਾਂ 'ਚ ਫਿਰਦੀਆਂ ਤੇ ਕਿੱਦਾਂ ਧੁੰਦ ਦੇ ਵਿੱਚ ਹੀ ਜਾਂਦੀਆਂ ਪਾਰਲਰਾਂ ਨੂੰ ਉੱਡੀਆਂ। ਫੇਰ ਕੋਈ ਠੰਡ ਨਹੀਂ ਹੈ ਨਾ। ਉਹਦੇ ਵਿਆਹਾਂ 'ਚ ਪਾ ਪਾ ਸਲੀਵਲੈਸ ਤੇ ਵੇਖੀਂ ਕਿੱਦਾਂ ਨੱਚਦੀਆਂ ਉੱਥੇ। ਉੱਥੇ ਕੋਈ ਠੰਡ ਨਹੀਂ। ਤੇ ਮੁੜ ਕੇ ਮੂੰਹ ਟੱਡ ਕੇ ਤੇ ਘਰੇ ਪੈ ਜਾਣਾ। ਤੇ ਕਿੱਦਣ ਉਹ ਤੂੰ ਕਹਿੰਦੀ ਹਾਂ ਤੇਰੀ ਉਹ ਰਿਸ਼ਤੇਦਾਰੀ 'ਚ ਵਿਆਹ ਵਾ, ਕਦੋਂ ਆ?
ਉਹ ਅਗਲੇ ਮਹੀਨੇ ਜਨਵਰੀ 'ਚ ਆ।
ਅੱਛਾ ਅੱਛਾ, ਤੇ ਕੀ ਸੋਚਿਆ ਉੱਥੇ ਸਗਨ ਸੁਗਨ ਕੀ ਪਾਉਣਾ?
ਮੈਂ ਕਿਹਾ 5100 ਰੁਪਏ ਪਾ ਦਾਂਗੇ।
5100 ਪਾ ਦਾਂਗੇ।
ਹਾਂ।
ਤੇ ਕਿੱਦਾਂ ਵਿਆਹ ਵਧੀਆ ਕਰਨ ਡਏ?
ਵਿਆਹ ਤੇ ਬਹੁਤ ਵਧੀਆ ਕਰਨ ਡਏ ਆ, ਵੈਸ਼ਨੂੰ ਵਿਆਹ ਵਾ।
ਵੈਸ਼ਨੂੰ ਵਿਆਹ?
ਆਹੋ।
ਦਾਰੂ ਦੂਰੂ ਹੈ ਨਹੀਂ ਉੱਥੇ?
ਨਾ।
ਮੈਂ ਨਹੀਂ ਜਾਂਦਾ ਫਿਰ।
ਕਿਉਂ?
ਮੈਂ ਕਰਨਾ ਉੱਥੇ? ਤੇ ਵੈਸ਼ਨੂੰ ਵਿਆਹ 'ਚ 5100 ਰੁਪਈਆ ਸਗਨ ਪਾ ਕੇ ਆ ਜਾ ਹਨਾ, ਬੱਲੇ ਨਹੀਂ ਤੇਰੇ, ਸ਼ਦਾਈ ਆ ਨਾ ਮੈਂ। ਤੇ 5100 ਰੁਪਈਆ ਪਾਵਾਂ ਤੇ ਉੱਥੇ ਖਾ ਕੇ ਪਕੌੜੇ ਤੇ ਉੱਥੇ ਦੰਦਾਂ 'ਚ ਪਾਲਕ ਫਸਾਈ ਫਿਰਾਂ ਮੈਂ, ਹਨਾ?
ਆ ਤੇ ਵਧੀਆ ਗੱਲ ਆ ਕਿ।
ਹਾਂ, ਵਧੀਆ ਗੱਲ ਕਾਹਦੀ ਆ? ਮੈਂ ਨਹੀਂ ਜਾਂਦਾ ਜੁੰਦਾ, ਤੂੰ ਚੱਲ ਜੀਂ ਆਪੇ। ਸ਼ਦਾਈ ਆ ਨਾ ਮੈਂ। ਉੱਥੇ 1100-1200 ਦੀ ਵਧੀਆ ਬੋਤਲ ਆਉਂਦੀ ਦਾਰੂ ਦੀ, ਮੇਰਾ ਇੱਥੇ ਹੀ ਵਿਆਹ ਵਾ। ਆਹ, ਐਡਾ ਮੇਰੇ ਕੋਲ ਨੁਕਸਾਨ ਨਹੀਂ ਜਰਿਆ ਜਾਂਦਾ। ਵੈਸ਼ਨੂੰ ਵਿਆਹਾਂ 'ਚ ਮੈਂ 51-5100 ਦੇਣ ਡਿਆ ਪਿਆ, ਫਿਰ ਤੇ ਸਰ ਗਿਆ ਮੇਰਾ।
ਜਾਣਾ ਹੀ ਪੈਣਾ ਵਾ, ਚੰਗੇ ਥੋੜੀ ਲੱਗੀਦਾ ਵਾ ਏਦਾਂ।
ਆਹ, ਚੰਗੇ ਨਹੀਂ ਲੱਗੀਦਾ ਏਦਾਂ ਇੱਥੇ। ਮੈਂ ਫਿਰ ਮੇਰੇ ਕੋਲ ਨਹੀਂ ਏਦਾਂ ਵੈਸ਼ਨੂੰ ਵਿਆਹ ਵੇਖਿਆ ਜਾਂਦਾ। ਮੈਂ ਫਿਰ ਆਪਣੀ ਲੈ ਲੈਣੀ ਬੋਤਲ, ਮੈਂ ਬਾਹਰੋਂ ਦੋ ਤਿੰਨ ਪੈਗ ਲਾ ਜਾਣੇ ਫਿਰ।
ਅੱਛਾ, ਐਵੇਂ ਲਾ ਜਾਣੇ ਆ? ਜਲੂਸ ਥੋੜੀ ਕੱਢਣਾ ਉੱਥੇ।
ਉਹ ਜਲੂਸ ਨੂੰ ਕੀ, ਟੈਂਟ ਪਾੜ ਦੇਣਾ ਮੈਂ ਉਹਨਾਂ ਦਾ ਉੱਥੇ ਜਾ ਕੇ। ਜਲੂਸ ਕੱਢਣਾ, ਅਸੀਂ ਕਾਹਦਾ ਜਲੂਸ ਕੱਢਣਾ? ਅਸੀਂ ਬੰਦੇ ਨਹੀਂ ਜਲੂਸ ਕੱਢਦੇ, ਤੁਸੀਂ ਕੱਢਦੀਆਂ ਜਲੂਸ। ਉਹਦੇ ਖਾਈ ਜਾਂਦੀਆਂ ਜੇ ਆਈਸਕ੍ਰੀਮਾਂ, ਟਿੱਕੀਆਂ, ਨਾਲ ਹੀ ਗੋਲ ਗੱਪੇ। ਕੀ ਹੋ ਗਿਆ ਵਾ ਉੱਥੇ? ਕਾਰਡ ਹੀ ਆ ਗਿਆ ਵਿਆਹ ਦਾ, ਕੀ ਉੱਥੇ ਹਨੇਰੀ ਆ ਗਈ, ਐਵੇਂ ਟੱਪੀ ਜਾਨੀ ਮੇਰੇ ਦੁਆਲੇ ਦੁਆਲੇ, ਕਾਰਡ ਆ ਗਿਆ, ਕਾਰਡ ਆ ਗਿਆ ਵਿਆਹ ਦਾ।
ਤੇ ਕਾਰਡ ਆ ਗਿਆ, ਕੋਈ ਵਿਆਹ ਦੀ ਤਿਆਰੀ ਨਹੀਂ ਕਰਨੀ?
ਤਿਆਰੀ, ਮੈਂ ਕਾਹਦੀ ਤਿਆਰੀ ਕਰਨੀ ਇੱਥੇ? ਮੈਂ ਸਾਲਾ ਉਹਨਾਂ ਦੀ ਬੂੰਦੀ ਕੱਢ ਆਵਾਂ ਜਾ ਕੇ? ਤਿਆਰੀ ਕਰਨੀ ਇੱਥੇ ਮੈਂ।
ਮੈਨੂੰ ਬੁਝਾਰਤਾਂ ਜੀ ਨਾ ਪਾ, ਮੈਨੂੰ ਪਤਾ ਜਿਹੜਾ ਤੈਨੂੰ ਵੱਟ ਪੈਣ ਡਿਆ ਢਿੱਡ 'ਚ, ਉਹ ਨਹੀਂ ਗੱਲ ਬਣਨੀ। ਤਿਆਰੀ ਕਰਨੀ, ਮੈਂ ਤੇ ਟੈਂਟ ਲਾਉਣਾ ਜਾ ਕੇ ਉਹਨਾਂ ਦਾ, ਤਿਆਰੀ ਕਰ ਲੋ, ਤਿਆਰੀ ਕਰ ਲੋ। ਪਤਾ ਮੈਨੂੰ, ਆਹ ਸੂਟਾਂ ਸਾਟਾਂ ਵਾਲਾ ਮੇਰੇ ਨਾਲ ਨਾ ਚੱਕਰ ਚਲਾ।
ਤੇ ਵਿਆਹ ਦੇ ਸੂਟ ਸਵਾਉਣੇ ਨਹੀਂ ਐ ਮੈਂ?
ਸਵਾਉਣੇ ਤੇ ਉਹ ਜਿਹੜੀਆਂ ਤਹਿਵਾਂ ਲਾ ਲਾ ਰੱਖੀਆਂ, ਜਿਹੜੇ ਪਹਿਲੇ ਬਣਾਏ ਉਹ।
ਤੇ ਮੈਂ ਪੁਰਾਣੇ ਥੋੜੀ ਪਾ ਕੇ ਜਾਣੇ, ਉਹ ਵੇਖੇ ਆ ਸਾਰਿਆਂ ਨੇ।
ਵੇਖੇ, ਵੇਖ ਤੇ ਤੈਨੂੰ ਵੀ ਲਿਆ ਸਾਰਿਆਂ ਨੇ, ਤੈਨੂੰ ਬਦਲਦਾ ਫਿਰ। ਗੱਲਾਂ ਮਾਰਨ ਡਈ ਮੇਰੇ ਨਾਲ। ਮਿਲ ਜਾ, ਅਜੇ ਬਥੇਰਾ ਟਾਈਮ ਐ, ਨਾਲੇ ਬਣ ਜਾਣਗੇ ਸੂਟ।
ਅੱਛਾ, ਟਾਈਮ ਦੇ ਟਾਈਮ ਕੋਈ ਸੂਟ ਨਹੀਂ ਬਣਦਾ।
ਬਣਦਾ ਕਿਉਂ ਨਹੀਂ ਆ? ਮੇਰੀ ਗੱਲ ਸੁਣ।
ਹਾਂ।
ਟਾਈਮ ਦੇ ਟਾਈਮ ਗੱਲਾਂ ਮਾਰਨ ਡਈ। ਉੱਥੇ ਫਰੀਦਕੋਟ ਇਕਬਾਲ ਬੁਟੀਕ ਆ।
ਅੱਛਾ।
ਕਿੱਥੇ ਗਈ ਆ ਓ?
ਹਾਂਜੀ।
ਉਰੇ ਆ, ਗੱਲ ਸੁਣ ਮਾੜੀ ਜਿਹੀ।
ਹਾਂਜੀ, ਦੱਸੋ।
ਤੇ ਬਹਿ ਮੇਰੇ ਲਾਗੇ।
ਕੀ ਹੈ?
ਗੱਲ ਸੁਣਨੀ। ਮੈਂ ਚਾਹ ਮੰਗੀ ਸੀ ਤੇਰੇ ਕੋਲੋਂ ਤੇ ਤੂੰ ਦੁੱਧ 'ਚ ਪੱਤੀ ਪਾ ਕੇ ਦਿੱਤੀ ਮੈਨੂੰ, ਵਿੱਚ ਲਾਚੀਆਂ ਲੂਚੀਆਂ ਪਾਈਆਂ ਹਰੀਆਂ, ਤੇ ਪਨੀਰ ਦੀ ਸਬਜ਼ੀ ਜਿਹੀ ਬਣਾਈ ਫਿਰਦੀ ਆ। ਗੱਲ ਕੀ, ਚੱਕਰ ਕੀ ਆ?
ਕੋਈ ਚੱਕਰ ਨਹੀਂ ਹੈ।
ਨਾ, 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 ਨਾ। ਇਹ ਸਾਲਾ ਦਾਲ 'ਚ ਕਾਲਾ ਹੈਗਾ ਕੋਈ। ਇਹ ਬੜਾ ਸੱਜ ਵਿਆਹੀ ਵਾਂਗੂ ਹਾਂਜੀ ਹਾਂਜੀ ਕਰਦੀ ਫਿਰਦੀ ਆ। ਇਹ ਗੱਲ ਕੀ ਆ, ਮੈਨੂੰ ਦੱਸ ਦੇ।
ਤੇ ਲੈ, ਓਦਾਂ ਨਹੀਂ ਕਰ ਸਕਦੀ?
ਨਾ, ਨਾ, ਓਦਾਂ ਨਹੀਂ, ਓਦਾਂ ਸਾਲਾ ਤੁਸੀਂ ਕਿਸੇ ਦੀ ਵੱਢੀ ਉਂਗਲ ਤੇ ਨਹੀਂ ਮੂਤਦੀਆਂ ਤੁਸੀਂ। ਇਹ ਹੈ ਕੋਈ ਚੱਕਰ, ਮੈਂ ਤੈਨੂੰ ਦੱਸਾਂ, ਦੱਸ ਦੇ ਮੈਨੂੰ।
ਉਹ ਛੇਤੀ ਦੱਸੋ ਕੀ ਕਹਿਣਾ, ਫਿਰ ਬਾਅਦ ਚ ਆਪਾਂ ਕਰਵਾ ਚੌਥ ਦਾ ਸਮਾਨ ਲੈਣ ਵੀ ਜਾਣਾ ਵਾ।
ਅੱਛਾ, ਆ ਆਇਆ ਸਾਲੀ ਬਿਮਾਰੀ ਵਿੱਚ। ਅੱਛਾ, ਕਰਵਾ ਚੌਥ ਕਦੋਂ ਆ?
ਕੱਲ।
ਬਸ ਫਿਰ, ਇਹ ਐਵੇਂ ਨਹੀਂ ਹਾਂਜੀ ਹਾਂਜੀ ਕਰਦੀ ਫਿਰਦੀ, ਐਵੇਂ ਨਹੀਂ ਪਨੀਰ ਬਣਨ ਦੇ, ਐਵੇਂ ਨਹੀਂ ਦੁੱਧ 'ਚ ਪੱਤੀਆਂ ਪੈਂਦੀਆਂ। ਇਹ ਦਿਨ ਤਿਉਹਾਰ ਤੇ ਤੁਸੀਂ ਬੜੀਆਂ ਮੋਮੋ ਠੱਗਣੀਆਂ ਬਣਦੀਆਂ ਜੀ।
ਤੇ ਓਦਾਂ ਨਹੀਂ ਖਵਾਉਂਦੀ ਮੈਂ?
ਓਦਾਂ ਖਵਾਉਣੀ ਜਿੰਨਾ ਕੁ ਮੈਨੂੰ ਪਤਾ, ਤੂੰ ਰਹਿਣ ਦੇ, ਮੈਂ ਅਚਾਰ ਨਾਲ ਹੀ ਖਾ ਲੂੰ। ਤੂੰ ਟਲ ਜਾ, ਮੈਂ ਤੈਨੂੰ ਕਹਿਣਾ। ਜਿਹੜਾ ਬੰਦਾ ਠੱਗਦੀਆਂ ਨਾ ਤੁਸੀਂ ਇਦਾਂ ਬੜੀਆਂ ਬਣ ਕੇ ਪਿਆਰ ਨਾਲ, ਇਹ ਨਹੀਂ ਕੰਮ ਚੱਲਣੇ। ਹਟ ਜਾ ਤੂੰ, ਬੰਦੇ ਠੱਗਣੋਂ ਹਟ ਜਾਓ, ਮੈਂ ਤੁਹਾਨੂੰ ਕਹਿੰਦਾ।
ਤੇ ਲਿਆਉਣਾ ਨਹੀਂ ਆ
ਤੂੰ ਬਸ ਰਹਿਣ ਦੇ ਤੂੰ ਮੇਰੇ।
ਇਹ ਵੀ ਪਿੱਛੇ ਜਾਂਦੀ ਐ?
ਨੋ, ਇਹ ਵਿਚਾਰੀ ਤੇ ਟੂ ਮੱਚ ਭੋਲੀ ਹੈ ਭੈਣ ਜੀ। ਉਹੋ ਟੂ ਮੱਚ ਕੁੱਤੇ ਦੇ ਹੱਡ ਨੇ।
ਜੇ ਭੋਲੀ ਐ, ਸੁੱਖੀ ਬਾਰੇ ਤੇਰਾ ਕੀ ਖਿਆਲ ਐ ਭੈਣੇ? ਪੁੱਛ ਲੈ।
ਹਾਂ, ਗੱਲ ਕਰਨ ਤੋਂ ਪਹਿਲਾਂ ਸਾਡਾ ਸਟੇਟਸ ਹੀ ਵੇਖ ਲੈ। ਜਿਸ ਕੁੜੀ ਦੇ ਉੱਤੇ ਮੇਰੇ ਨੌਕਰ ਲਾਈਨਾਂ ਮਾਰਦੇ ਫਿਰਦੇ, ਉਹਨੂੰ ਆਪਣੇ ਭਣੇਵੇਂ ਦਾ ਰਿਸ਼ਤਾ ਕਰਾ ਦੇਵਾਂ ਮੈਂ?
ਲੈ, ਆ ਲਾਈਨਾਂ ਲੂਣਾਂ ਤਾਂ ਵੱਜਦੀਆਂ ਹੀ ਰਹਿੰਦੀਆਂ, ਆਪਾਂ ਨੂੰ ਤਾਂ ਕੁੜੀ ਸਹੀ ਚਾਹੀਦੀ ਐ।
ਸਹੀ ਦੀ ਵੀ ਸੁਣ ਲੈ, ਜਿਵੇਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਆਂ, ਸਤਿ ਸ੍ਰੀ ਅਕਾਲ ਬੁਲਾਉਣੇ ਆਂ ਨਾ, ਇਹ ਗੋਰੀਆਂ ਜਦੋਂ ਇੱਕ ਦੂਸਰੇ ਨੂੰ ਮਿਲਦੀਆਂ ਨਾ, ਕਿੱਛਾਂ ਕਰਦੀਆਂ ਮੂੰਹ ਨਾਲ ਮੂੰਹ ਜੋੜ ਕੇ, ਪੱਪੀਆਂ।
ਹਾਂ। ਲੈ, ਆਪਾਂ ਕੀ ਲੈਣਾ, ਕਰੀ ਜਾਣ ਦੇ। ਆਪਾਂ ਨੂੰ ਤਾਂ ਮੁੰਡਾ ਪੱਕਾ ਹੋਣਾ ਚਾਹੀਦਾ ਐ।
ਭੈਣ ਜੀ, ਆ ਪੱਕਾ ਕਰਾਉਣ ਦੇ ਚੱਕਰ 'ਚ ਕਿਤੇ ਮੁੰਡਾ ਕੱਚਾ ਨਾ ਹੁੰਦਾ ਰਵੇ।
ਇਹ ਵੀ ਪਿੱਛੇ ਜਾਂਦੀ ਐ?
ਨੋ, ਇਹ ਵਿਚਾਰੀ ਤੇ ਟੂ ਮੱਚ ਭੋਲੀ ਹੈ ਭੈਣ।
ਵੇ ਨਿਆਣਿਓ, ਵੇ ਨਿਆਣਿਓ, ਪਾ ਲੋ ਟੋਪੀ। ਜਰਾਬਾਂ ਕਿੱਥੇ ਤੇਰੀਆਂ? ਬੂਟ ਲਾਹ ਕੇ ਤੁਰਿਆ ਫਿਰਦਾ ਬਾਹਰ। ਇਹਨਾਂ ਬਿਮਾਰ ਹੋਣਾ ਹੀ ਹੋਣਾ, ਆਖੇ ਤੇ ਇਹਨਾਂ ਕਿਸੇ ਦੇ ਲੱਗਣਾ ਨਹੀਂਗਾ। ਫਿਰ ਸਾਰਾ ਦਿਨ ਇਹਨਾਂ ਦੇ ਸੀਰ ਪੂੰਝਦੇ ਫਿਰੋ ਵੀ।
ਹਾਏ ਹਾਏ, ਨੀ ਕਲਪਨਾ ਤੇ ਮੈਂ ਹੋਰ ਕੀ ਕਰਾਂ, ਸਾਰਾ ਦਿਨ ਸਤਾ ਮਾਰਦੇ ਈ। ਆਹੋ, ਛੁੱਟੀਆਂ ਪੈ ਗਈਆਂ ਉੱਤੋਂ, ਪੰਗੇ ਨੂੰ ਫੜੀ ਗਈ ਕੱਲ ਦੀਆਂ। ਨੀ ਇਹ ਵਗ ਸਕੂਲ ਹੀ ਚੰਗਾ ਵਾ, ਘੜੀ ਉੱਥੇ ਟਿਕ ਕੇ ਬੈਠੇ ਤੇ ਰਹਿੰਦੇ ਆ ਨਾ। ਆ ਹੁਣ ਮੈਨੂੰ ਸਤਾ ਮਾਰਦੇ, ਅੱਗੇ ਥੋੜਾ ਕੰਮ ਹੈ, ਕੱਪੜੇ ਧੋ, ਠੰਡ ਚ ਆਹ ਕਰ, ਉਹ ਕਰ, ਤੇ ਰਹਿੰਦਾ ਖੁੰਦਾ ਇਹਨਾਂ ਵੀ ਵਿੱਚ ਸਤਾ ਮਾਰਨਾ, ਵੇ ਟੋਪੀ ਪਾ ਲਾ, ਵੇ ਕੋਟੀ ਪਾ ਲਾ। ਮੈਂ ਤਾਂ ਸੁੱਤੀ ਪਈ ਵੀ ਰਾਤ ਨੂੰ ਇਹੋ ਕੁਛ ਹੀ ਬੋਲਦੀ ਰਹਿੰਦੀ ਆ, ਵੇ ਟੋਪੀ ਪਾ ਲਾ, ਵੇ ਕੋਟੀ ਪਾ ਲਾ, ਵੇ ਜਰਾਬਾਂ ਲਾਹਤੀਆਂ ਈ, ਸ਼ਦੈਣ ਹੋ ਜਾਣਾ ਇਹਨਾਂ ਪਿੱਛੇ ਮੈਂ ਕਿਸੇ ਦਿਨ। ਵੇ ਮੁੰਡਿਆ, ਵੇ ਬਾਲਟੀ ਪਾਣੀ ਦੀ ਰੋੜ੍ਹ ਲਈ, ਉੱਤੇ ਕੱਪੜੇ ਗਿੱਲੇ ਕਰ ਲਏ, ਠੰਡਾ ਪਾਣੀ ਦਾ। ਤੇ ਨਿਆਣਿਓ।
2.5 ਲੱਖ ਦਾ ਲੋਨ ਲੈਣਾ ਹੈ।
ਹਾਂ, ਕੀ ਕੰਮ ਕਰਦੇ ਹੋ?
ਆ ਮੋਬਾਈਲਾਂ ਦਾ ਕਰਦੇ ਆ ਜੀ।
ITR ਦੱਸੋ ਕਿੰਨੀ ਭਰਦੇ ਹੋ?
ਅਮੀਰਾਂ ਵਾਲੇ ਚੋਚਲੇ ਨਹੀਂ ਆਉਂਦੇ ਸਾਨੂੰ।
ਮੈਂ ਇਨਕਮ ਟੈਕਸ ਦੀ ਗੱਲ ਕਰ ਰਿਹਾ, ਉਹ ਦਿੰਦੇ ਹੋ ਕਿ ਨਹੀਂ?
ਇਨਕਮ ਹੁੰਦੀ ਤਾਂ ਲੋਨ ਲੈਣ ਕਿਉਂ ਆਉਂਦੇ? ਪਰ ਇਹ ਵੀ ਗੱਲ ਪੱਕੀ ਹੈ, ਜੇ ਜੱਟ ਦੀ ਮਸ਼ੂਕ ਜੱਟ ਨੂੰ ਛੱਡ ਕੇ ਕਿਤੇ ਹੋਰ ਵਿਆਹ ਕਰਾਊਗੀ ਨਾ, ਵਾਪਸ ਇਸ ਜੱਟ ਕੋਲੇ ਆਊਗੀ।
ਇਹਦਾ ਲੋਨ ਨਾਲ ਕੀ ਲੈਣਾ ਦੇਣਾ? ਕੋਈ ਐਗਰੀਕਲਚਰ ਲੈਂਡ ਹੈ? ਫਿਰ ਬਈ ਲੋਨ ਕਿਸ ਬਿਹਾਫ ਤੇ ਦਈਏ? ਬੈਂਕ ਦਾ ਪੈਸਾ ਮੋੜਨ ਦੀ ਗਾਰੰਟੀ ਤਾਂ ਹੋਵੇ।
ਹਾਂ ਠੀਕ ਹੈ, ਠੀਕ ਹੈ, ਗੁਰਦੁਆਰੇ ਜਾ ਕੇ ਸਹੁੰ ਚੱਕ ਲੈਂਦੇ ਆ।
ਬਾਈ ਸਹੁੰਆਂ ਚੱਕਣ ਨਾਲ ਲੋਨ ਨਹੀਂ ਮਿਲਦੇ, ਡਾਕੂਮੈਂਟ ਹੈਗੇ ਤਾਂ ਗੱਲ ਕਰੋ, ਨਹੀਂ ਚਲੋ ਇੱਥੋਂ। ਚਲੋ। ਹਾਂ,
ਚੱਲ ਬਈ।
ਸਾਲੇ ਲੋਨ ਲੈਣ ਆਏ ਸੀ, ਡਰਾਉਣ ਆਏ ਸੀ।
ਵੈਸੇ ਕੁਝ ਤਾਂ ਸੀ ਜਿਹੜਾ ਤੂੰ ਇਹਦੇ ਕੋਲੋਂ ਰੱਖੜੀ ਨਹੀਂ ਬਣਵਾਈ।
ਕੁਛ ਨਹੀਂ ਸੀ।
ਹੁਣ ਦੱਸ ਦੇ, ਮੈਂ ਕੁਝ ਨਹੀਂ ਕਹੂੰਗੀ। ਹੁਣ ਤਾਂ ਅਸੀਂ ਪਾਰਟਨਰ ਆ।
ਹਾਂ,
ਦੱਸ ਦੇ ਮੇਰਾ ਪੁੱਤ, ਦੱਸ ਦੇ। ਹੂੰ।
ਪੱਕਾ ਪੱਕਾ।
ਪੱਕਾ।
ਸਾਡੇ ਬੰਦਿਆਂ ਦੀ ਨਾ ਇੱਕ ਪ੍ਰੋਬਲਮ ਆ।
ਕੀ?
ਝੂਠ ਨਹੀਂ ਬੋਲਦਾ ਬੀਬੀ, ਉਹ ਭਾਵੇਂ ਆ ਜਿਹੜੇ ਨਾਲ ਬੈਠੇ ਉਹਨਾਂ ਤੋਂ ਪੁੱਛ ਲਓ। ਸੋਹਣੀ ਕੁੜੀ ਚਾਹੇ ਸਾਨੂੰ ਜਾਣਦੀ ਵੀ ਨਾ ਹੋਵੇ, ਪਰ ਜਦੋਂ ਵੀ ਕਿਸੇ ਸੋਹਣੀ ਕੁੜੀ ਦਾ ਵਿਆਹ ਹੁੰਦਾ ਨਾ, ਸਾਡਾ ਰੋਣ ਨਿਕਲ ਜਾਂਦਾ। ਗਿੱਲੜ ਦੇ ਨਾ ਮਾਰੀ।
ਗਿੱਲੜ ਕੀ ਹੁੰਦਾ ਹੈ?
ਅਗਲੇ ਪਾਰਟ 'ਚ ਦੱਸਾਂਗੇ, ਹੁਣ ਸਾਰਾ ਕੁਝ ਦੱਸ ਦਈਏ। ਉਹ ਨਾ ਮੁਨਸ਼ੀ ਜੀ, ਉਹ ਮੁਨਸ਼ੀ ਜੀ, ਸੁਹਾਗਰਾਤ ਹੈ, ਹਵਾਲਾਤ ਨਹੀਂ।
ਵੈਸੇ ਕੁਝ ਤਾਂ ਸੀ ਜਿਹੜਾ ਤੂੰ ਇਹਦੇ ਕੋਲੋਂ ਰੱਖੜੀ ਨਹੀਂ ਬਣਵਾਈ।